ਬਿਲਕੁਲ ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀ ਹੋ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ ਹਟ ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੂ ਅੱਜਕੱਲ ਜਿਹੜੇ ਹਿਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਪਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਿਆ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੋਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਹਿੰਦੇ ਵੀ ਅੱਜ ਕੱਲ੍ਹ ਦੀਆਂ ਜੇਲਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਐ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਐ ਕਈ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਫੜਾਗਾ ਪਾਰਟੀ ਦਾ ਜਾਂ ਝੋਣਾ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਤਾਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਨਹੀਂ ਮੈਂ ਤੁਹਾਨੂੰ 27 ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰ ਤੂੰ ਕੋਈ ਗੱਲ ਨਹੀਂ ਜੇ ਹਾਲਾਤ ਐਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਐ ਰਾਜਾ ਬੜਿੰਗੀਆਂ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਤੌਰ ਪਾਰਟੀ ਪ੍ਰਧਾਨ ਉਹ ਬਾਹੀਂ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਵਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਉਹਨਾਂ ਨੇ ਹਰ ਹੀ ਐਵੇਂ ਕਾਫੀ ਨੇ ਇਹ ਪੁੱਛ ਸਕਿਆ ਤਾਂ ਵਧੀਆ ਗੱਲ ਹੈ ਚਲੋ ਨਹੀਂ ਉਸ ਤੋਂ ਮੇਰਾ ਖਿਆਲ ਹੈ ਕਿ ਅਪਰ ਅਭੀ ਨਾਮੀਨੇਸ਼ਨ ਫਾਈਲ ਕਾ ਹੋਣਗੇ ਸਾਰਿਆਂ ਦੇ ਤਾਂ ਜੇ ਦਾਣਾ ਹੋਇਆ ਕੋ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਜਰੂਰ ਲੜਾਂਗੇ